ਸੰਘਰਸ਼ੀ ਸਾਥੀਓ ਇਨਸਾਫ ਪਸੰਦ ਲੋਕੋ ਜਨਤਕ ਜਥੇਬੰਦੀਆਂ ਦੇ ਆਗੂਓ ਤੇ ਵਰਕਰੋ ਅਸੀਂ ਤੁਹਾਡਾ तहे ਦਿਲ ਤੋਂ ਧੰਨਵਾਦ ਕਰਦੇ ਆ ਕਿ ਅਸੀਂ ਕੁੱਝਦੇ ਹੁੰਦੇ ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਤੇ ਉਹ ਇਹ ਗੱਲ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ ਤੇ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਆ ਸਾਨੂੰ ਪਤਾ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦੁੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ ਤੇ ਇੰਦਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲਵੇ ਦਾ ਵੱਡਾ ਸ਼ਹਿਰ ਬਖੰਡਾ ਜਾਨ ਕਰਤਾ ਹੋਵੇ ਤੁਸੀਂ ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ ਪ੍ਰਧਾਨ ਜੀ ਕਹਿ ਗਏ ਆ ਜਗਿੰਦਰ ਸਿੰਘ ਗਰਾਹਾਂ ਜੀ ਕਹਿੰਦੇ ਜਗਾ ਵੱਡੀ ਕਰ ਲਿਆ ਕਰੋ ਪੱਤਰਕਾਰੋ ਜੇ ਇਕੱਠ ਕਰਨਾ ਹੁੰਦਾ ਪ੍ਰਧਾਨ ਜੀ ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ ਚਾਰ ਪੰਜ ਗੁਣਾ ਇਕੱਠੇ ਹੋ ਜਾਓਗੇ ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਜਿਹੜੀਆਂ ਉਹ ਤੋਂ ਵੱਧ ਤੁਸੀਂ ਜਿਹੜੀ ਆ ਸੰਗਤ ਲੈ ਕੇ ਆਏ ਹੋ ਲੋਕ ਲੈ ਕੇ ਆਏ ਹੋ ਤੁਸੀਂ ਤਾਂ ਸਾਡੇ ਹੌਸਲੇ ਦੂਨੇ ਬੁਲੰਦ ਕਰ ਦਿੱਤੇ ਤੇ ਅੱਜ ਇਹ ਗੱਲ ਕਹਿਣਿਆ ਇਹ ਭਾਰਤ ਦੇ ਇਤਿਹਾਸ ਵਿੱਚ ਅਜਦਾ ਦਿਨ ਲਿਖਿਆ ਜਾਣਾ ਹੈ ਅਜਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ ਚ ਪੰਜਾਬ ਨੇ ਅਗਵਾਈ ਕੀਤੀ ਸੀ ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ ਕਤਲ ਹੋ ਰਹੇ ਆ ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ ਜੇਲਾ ਬੰਦ ਕੀਤੇ ਜਾ ਰਹੇ ਆ ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ ਪੰਜਾਬ ਅਗਵਾਈ ਕਰ ਰਿਹਾ ਹੈ ਸਾਡੇ ਸਾਥੀ ਨੇ ਜਿਹਨਾਂ ਤੇ ਪਰਚਾ ਹੈ ਮਿੰਟੂ ਗੁਰੂਸਰੀਆ ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲੇ ਤੱਕ ਆਪਾਂ ਕੁਝ ਨਾ ਕਰੀਏ ਪਰ ਅਸੀਂ ਆਖਿਆ ਅਸੀਂ ਕੋਰਟ ਤੋਂ ਵੀ ਫੈਸਲਾ ਲੈਣਾ ਹੈ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆ ਜਨਤਾ ਦੀ ਕਚੈਰੀ ਤੋਂ ਲੈਣਾ ਹੈ ਇਹ ਜਨਤਾ ਦੀ ਕਚੈਰੀ ਕਿਆ ਰੱਦ ਕਰਤਾ ਫਿਰ ਸਰਕਾਰ ਦੀ ਯਰਤ ਨਹੀਂ ਕਿ ਪਰਚਾ ਸਟੈਂਡ ਕਰ ਸਕੇ ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਆ ਨਾ ਸਾਨੂੰ ਚੈਨਲਾਂ ਦੀ ਪਰਵਾਹ ਸਾਡੇ ਲੋਕਾਂ ਦੀ ਸਾਡੇ ਜਿੰਨੇ ਮਰਜ਼ੀ ਚੈਨਲ ਬੰਦ ਹੋ ਜਾਣ ਜਿੰਨੇ ਮਰਜ਼ੀ ਪਰਚੇ ਹੋ ਜਾਣ ਪਰ ਅਸੀਂ ਜਿੰਨਾ ਚਿਰ ਸਾਡੇ ਲੋਕ ਹੈ ਅਸੀਂ ਲੋਕ ਪੱਖੀ ਗੱਲ ਕਰਦੇ ਰਵਾਂਗੇ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕ ਪੱਖੀ ਰਹੂਗੀ ਬੜੇ ਲੋਕ ਕਹਿੰਦੇ ਆ ਕਿ ਪੱਤਰਕਾਰਾਂ ਨੂੰ ਅਚਲੋ ਜਮ ਨਹੀਂ ਕਰਨਾ ਚਾਹੀਦਾ ਬਿਲਕੁਲ ਨਹੀਂ ਕਰਨਾ ਚਾਹੀਦਾ ਪਰ ਜਿਵੇਂ ਪਹਿਲਾਂ ਬੋਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਾ ਜੀ ਨੇ ਕਿਹਾ ਸੀ ਜਦੋਂ ਸਾਰੇ ਹਿੱਲੇ ਮੁੱਕ ਜਾਣ ਫਿਰ ਉਹ ਦੋ ਹਥਿਆਰ ਨੂੰ ਅੱਤ ਪਾਉਣਾ ਪੈਂਦਾ ਓਵੇਂ ਹੁਣ ਸਾਰੇ ਹਿੱਲੇ ਮੁੱਕ ਗਏ ਸੀ ਇਹ ਸਰਕਾਰ ਦੇ ਕੋਲੇ ਅਸੀਂ ਹਰ ਤੀਕਣਾ ਦੇਖ ਲਿਆ ਤੇ ਫਿਰ ਲੋਕਾਂ ਦੀ ਕਚਿਹਰੀ ਚ ਜਾਣਾ ਪੈਂਦਾ ਤੇ ਫਿਰ ਇਹਨਾਂ ਨੂੰ ਦੱਸਣਾ ਪੈਂਦਾ ਹੈ ਅੱਜ ਪਤਾ ਲੱਗ ਜਿਊਗਾ ਇਹ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਕਿਸ ਤਰੀਕੇ ਨਾਲ ਤੁਹਾਡੇ ਖਿਲਾਫ ਖੜੇ ਨੇ ਤੇ ਕਿਸ ਤਰੀਕੇ ਨਾਲ ਪੱਤਰਕਾਰਾਂ ਨਾਲ ਖੜੇ ਨੇ ਤੇ ਮੈਂ ਸਾਰੇ ਪ੍ਰੈਸ ਕਲਪਾਉਂਗਾ ਜਿੱਥੋਂ ਜਿੱਥੋਂ ਵੀ ਪੱਤਰਕਾਰ ਆਇਆ ਮਾਝਾ ਮਾਲਵਾ ਦੁਆਬਾ ਸਾਰੇ ਪਾਸਿਓ ਜਿੰਨੇ ਵੀ ਪੱਤਰਕਾਰ ਆਇਆ ਸਾਰਾ ਨੇ ਪ੍ਰੈਸ ਜਿਹੜੇ ਆ ਮੰਨ ਪੱਤਰ ਦਿੱਤੇ ਸਾਰਾ ਜਾਤੇ ਪ੍ਰੋਟੈਸਟ ਕੀਤਾ ਹੈ ਮੇਰਾ ਸਾਰੇ ਆਗੇ ਸਹਿਜੁਕਦਾ ਹੈ ਜੇ ਕਿਸੇ ਪੱਤਰਕਾਰ ਨੂੰ ਮੇਰੇ ਕਿਸੇ ਨਾਲ ਕੋਈ ਗਿਲਾ ਵੀ ਹੋਵੇ ਮੈਂ ਉਹ ਸਾਰੇ ਸਾਥੀਆਂ ਤੋਂ ਵੀ ਮਾਫੀ ਮੰਗਦਾ ਹੈ ਕਿ ਤੁਹਾਡੇ ਗਿਲੇ ਵਿਰੇ ਸਿਰ ਮੱਤੇ ਤੁਸੀਂ ਅੱਜ ਸਾਰੇ ਗਿਲੇ ਛਕਲੇ ਸਭ ਕੁਝ ਪਲਾਕੇ ਇੱਥੇ ਆਏ ਹੋ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੇ ਕੋਈ ਬੋਲਣ ਦੇ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ